ਆਜੋ, ਅੱਜ ਆਪਾਂ ਤੁਹਾਨੂੰ ROYAL ENFIELD ਦੀ ਏਜੰਸੀ 'ਚ ਲੈ ਕੇ ਜਾਂਦੇ ਆ ਜੀ, ਠੀਕ ਹੈ। ਤੇ ਮੋਟਰਸਾਈਕਲ ਦੇਖ ਸਕਦੇ ਹੋ ਤੁਸੀਂ, ROYAL ENFIELD BULLET, ਠੀਕ ਹੈ। ਚੜ੍ਹਦੇ ਤੇ ਚੜ੍ਹਦਾ ਇੱਕ ਮੋਟਰਸਾਈਕਲ ਆ ਜਿਹੜਾ ਬੁਲਟ ਹੈ। ਤੇ ਬੁਲਟ ਦੀ ਬਾਕੀ ਆਪਾਂ ਅੰਦਰ ਵੀ ਤੁਹਾਨੂੰ ਦਿਖਾਉਣੇ ਆ। ਆਜੋ ਬਾਈ, ਅੰਦਰ ਦਿਖਾਉਣੇ ਆ ਤੁਹਾਨੂੰ। ਆਜੋ ਜੀ, ਅੰਦਰ ਤੁਹਾਨੂੰ ਬੁਲਟ ਦਿਖਾਉਣੇ ਆ ਆਪਾਂ ਮੋਟਰਸਾਈਕਲ। ਤੇ ਆਹ ਦੇਖ ਸਕਦੇ ਹੋ ਬਾਈ, ਨਵੇਂ ਮਾਡਲ ਦਾ ਇੱਕ ਮਾਡਲ ਬੁਲਟ ਹੈ, ਠੀਕ ਹੈ। ਜਿਹੜਾ ਚੜ੍ਹਦਾ ਮੋਟਰਸਾਈਕਲ ਹੈ। ਤੇ ਬਾਕੀ ਬੁਲਟ ਦੀ ਤੁਸੀਂ ਆਪ ਹੀ ਬਾਕੀ ਜਾਣਦੇ ਹੋ ਸਾਰੇ, ਬਹੁਤ ਪੁਰਾਣਾ ਹੈ। ਤੇ ਆਹ ਬੁਲਟ ਬਲੈਕ ਕਲਰ, ਪੁਰਾਣੇ ਮਾਡਲ 'ਚ ਹੈ ਜੋ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਬੁਲਟ ਮੋਟਰਸਾਈਕਲ ਕਿੰਨੀ ਕੁ ਇਹਦੀ ਸ਼ਾਈਨਿੰਗ ਹੈ ਜੋ। ਤੇ ਇੱਧਰ ਇੱਕ ਸੀਟ ਵਾਲਾ ਖੜਾ, ਇੱਧਰ ਵਿਖਾ ਬਾਈ। ਆਹ ਦੇਖੋ। ਹਾਂਜੀ, ਦੇਖ ਸਕਦੇ ਇੱਕ ਸੀਟ ਵਾਲਾ ਬੁਲਟ ਹੈ, ਮੋਟਰਸਾਈਕਲ ਹੈ। ਮੋਟਰਸਾਈਕਲ ਦੀ ਕੁਆਲਿਟੀ ਦੇਖੋ ਤੁਸੀਂ ਕਿੰਨੀ ਵਧੀਆ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਮਿਲ ਕੇ ਕਰਦੇ ਆ, ਰੇਟ ਜੋ ਹੈ ਬਾਈ ਤੋਂ ਪੁੱਛਦੇ ਆ। ਤੇ ਇਹ ਜੋ ਸਰਸਾ ਰੋਡ ਤੇ ਜੀ ਜਿਹੜੀ ਆਪਣੀ ਸ਼ੌਪ ਹੈਗੀ ਹੈ ਬੁਲਟ ਦੀ ਬਾਈਆਂ ਦੀ, ਠੀਕ ਹੈ। ਜੇਕਰ ਕਿਸੇ ਨੇ ROYAL ENFIELD BULLET ਲੈਣਾ ਹੋਵੇ ਤਾਂ ਇਹਨਾਂ ਤੋਂ ਲੈ ਸਕਦਾ ਹੈ। ਹਰੇਕ ਤਰ੍ਹਾਂ ਦਾ ਬੁਲਟ ਇੱਥੋਂ ਮਿਲ ਜਾਂਦਾ ਹੈ, ਭਾਵੇਂ ਲਾਈਨਿੰਗ ਵਾਲਾ ਲੈਣਾ ਹੋਵੇ ਜਾਂ ਦੂਜਾ ਲੈਣਾ ਹੋਵੇ, ਠੀਕ ਹੈ। ਬਾਕੀ ਗੱਲਬਾਤ ਆਪਾਂ ਬਾਈ ਤੋਂ ਰੇਟ ਪੁੱਛਦੇ ਆ। ਆਉਂਦੇ ਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਕਿਹੜਾ ਕਰ ਸਟਾਰਟ ਕਰ
ਹੋ ਗਈ।
ਤੇ ਬਾਈ ਜੀ, ਆਹ ਮੋਟਰਸਾਈਕਲ ਜਿਹੜਾ, ਠੀਕ ਹੈ, ROYAL ENFIELD BULLET ਜਿਹੜਾ, ਕਿਹੜੇ ਕਿਹੜਾ ਮਾਡਲ ਬਾਈ ਦਾ ਤੇ ਕੀ ਨਾਮ ਬਾਈ ਦਾ ਇਹਦਾ?
ਇਹ ਕਲਾਸਿਕ ਹੈ ਜੀ, ਸਾਢੇ ਤਿੰਨ ਸੌ ਸੀਸੀ।
ਨੇੜੇ ਹੋ ਜਾ ਮਾੜਾ।
ਸਪੇਸ ਬਲੈਕ ਵਾਈਟ ਹੈ ਜੀ।
ਠੀਕ ਹੈ, ਕਲਾਸਿਕ ਮੋਟਰਸਾਈਕਲ ਬਾਈ ਦਾ ਰੋ ਬੁਲਟ। ਠੀਕ ਹੈ, ਤੇ ਆਹ ਵੀ ਕਲਾਸਿਕ ਹੀ ਬਾਈ ਦਾ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਇਹ ਵੀ ਕਲਾਸਿਕ, ਦੋਵੇਂ ਸੇਮ ਹੈ ਜੀ।
ਆਹ
ਬਾਈ ਯਾਰ, ਬਿੱਲ ਕਢਾਇਆ ਸੀ ਆਪਣਾ ਸਰਵਿਸ ਦਾ,
ਠੀਕ।
ਬੜੀ ਰੋਕ ਆ।
ਟਾਈਮ ਟੂਮ ਸੈੱਟ ਕਰਵਾ।
ਦੀ ਲੋੜ ਨਹੀਂ, ਸੈਲਫ ਸਟਾਰਟ ਹੈ, ਇੱਥੋਂ ਸਟਾਰਟ ਹੋ ਜਾਣਾ ਇਹਨੇ। ਦੇਖ ਸਕਦੇ ਹੋ ਤੁਸੀਂ ਆਵਾਜ਼।
ਤੇਰਾ ਸਾਲਾ ਆ ਮੁੜਿਆ ਹੁਣ।
ਭਾਈ ਦੇਖ ਸਕਦੇ ਬੁਲਟ ਇਹ ਇੱਕ ਨੰਬਰ ਚੀਜ਼ ਹੈ, ਫਸਟ ਹੈ, ਪੰਜ ਗੇਅਰ ਹੈ, ਠੀਕ ਹੈ। ਤੇ ਬਾਕੀ ਇਹ ਚਲਾਈ ਆ ਬਹੁਤ ਵਧੀਆ ਹੈ, ਤੇ ਤੁਸੀਂ ਵੇਖ ਹੀ ਸਕਦੇ ਹੋ ਵਜਨ ਚ ਵੀ ਓਕੇ, ਠੀਕ ਹੈ। ਬੁਲਟ ਦੀ ਜਿਹੜੀ ਹੈ ਵੀ ਵਾਕਈ ਚੜਾਈ ਚੜਾਈ ਬੁਲਟ ਦੀ ਹੈ ਚੱਲੀ ਐ ਵੇਖ ਲਓ।
ਮੁੜਿਆ ਹੁਣ।
ਤੇ ਆ ਜਾਓ ਬਾਈ, ਡਿਜੀਟਲ ਜਿਹੜਾ ਇੱਥੇ ਮੀਟਰ ਆ ਉਹ ਵੇਖ ਸਕਦੇ ਹੋ ਤੁਸੀਂ, ਠੀਕ ਹੈ। ਡਿਜੀਟਲ ਮੀਟਰ ਹੈ, ਗੇਅਰ ਉੱਤੇ ਆ ਜਾਣੇ ਆ, ਆਹ ਸੈਲਫ ਹੈ ਇਹਦਾ, ਠੀਕ ਹੈ। ਤੇ ਐਂ ਕਰਕੇ ਜਿਹੜੀ ਆ ਚਾਬੀ ਕੱਟੀ ਗਈ ਤੇ ਸਰਸਾ ਰੋਡ ਤੇ ਇਹ ਜਿਹੜੀ ਆ ਏਜੰਸੀ ਆ। ਤੇ ਬੁਲਟ ਖਰੀਦਣਾ ਹੋਵੇ ਤਾਂ ਬਾਈ।